ਇੱਥੇ ਆਏ ਪੰਜਾਬ ਦੇ ਕੋਨੇ-ਕੋਨੇ ਤੋਂ ਸਮੂਹ ਸੰਗਤਾਂ ਦੇ ਉਹਨਾਂ ਦੇ ਇੱਕ ਇੱਕ ਕਦਮ ਨੂੰ ਨਮਨ ਕਰਕੇ ਸ਼ੁਕਰਾਨਾ ਕਰਦੀ ਹਾਂ। ਸਮੂਹ ਸੰਗਤਾਂ, ਮਹਾਂਪੁਰਖਾਂ ਦਾ, ਸਿੰਘ ਸਾਹਿਬਾਂ ਦਾ, ਵਰਕਰਾਂ ਦਾ, ਲੀਡਰਾਂ ਦਾ, ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਅੱਜ ਬਾਦਲ ਸਾਹਿਬ ਦੇ ਸਤਿਕਾਰ ਵਜੋਂ ਸਾਰੇ ਇੱਥੇ ਪੁੱਜੇ ਨੇ ਤੇ ਇੱਕ ਵਾਰ ਫੇਰ ਸੂਬੇ ਪ੍ਰਤੀ, ਦੇਸ਼ ਪ੍ਰਤੀ, ਕੌਮ ਪ੍ਰਤੀ, ਪੰਥ ਪ੍ਰਤੀ ਉਹਨਾਂ ਦੀ ਵਫਾਦਾਰੀ ਨੂੰ ਸਾਰਿਆਂ ਨੇ ਯਾਦ ਕੀਤਾ ਤੇ ਨਮਨ ਵੀ ਕੀਤਾ ਤੇ ਬਹੁਤ ਕੁਝ ਯਾਦਾਂ ਨੂੰ ਤਾਜ਼ਾ ਕਰਕੇ ਅੱਜ ਪੰਜਾਬੀਆਂ ਨੂੰ ਸਿੱਖਣ ਨੂੰ ਵੀ ਮਿਲਿਆ। ਮੇਰੇ ਵਾਸਤੇ ਸਭ ਤੋਂ ਵੱਡੀ ਗੱਲ ਆ ਕਿ ਜਦ ਪਿੰਡਾਂ 'ਚ ਮੈਂ ਜਾਂਦੀ ਹਾਂ, ਹਰ ਪਰਿਵਾਰ 'ਚ ਇਹੋ ਜਿਹੇ ਬਜ਼ੁਰਗ ਬੈਠੇ ਨੇ ਜਿਨ੍ਹਾਂ ਨੇ ਸਾਰੀ ਸਾਰੀ ਉਮਰ ਇਕੱਲੇ ਪੰਥ ਨੂੰ, ਤਕੜੀ ਨੂੰ ਵੋਟ ਪਾਈ ਹੈ। ਤੇ ਬਾਦਲ ਸਾਹਿਬ ਇਸ ਗੱਲ ਦੇ ਪ੍ਰਤੀਕ ਸੀ ਕਿ ਭਾਵੇਂ ਸਮੇਂ ਚੰਗੇ ਸਨ ਜਾਂ ਇੰਨੇ ਮਾੜੇ ਸੀਗੇ ਕਿ ਪਾਰਟੀ ਵਿੱਚ ਰਾਜ ਭਾਗ ਤਾਂ ਦੂਰ ਦੀ ਗੱਲ, ਕੋਈ ਸੁਣਨ ਵਾਲਾ ਵੀ ਨਹੀਂ ਹੁੰਦਾ ਸੀ, ਤੇ ਬਾਦਲ ਸਾਹਿਬ ਕਹਿੰਦੇ ਸੀ, ਬੇਟਾ, ਅਸੀਂ ਆਪਣੀ ਦਰੀ ਨਾਲ ਹੀ ਲੈ ਕੇ ਜਾਂਦੇ ਸੀ, ਆਪ ਦਰੀ ਵਿਛਾ ਕੇ ਭਾਵੇਂ ਪਿੰਡ 'ਚ ਇੱਕ ਬੰਦਾ ਬਹਿ ਜਾਏ, ਦੋ ਬੰਦਾ ਬਹਿ ਜਾਏ, ਉਹਨੂੰ ਹੀ ਅਸੀਂ ਬੋਲ ਕੇ ਆ ਜਾਂਦੇ ਸੀ। ਤੇ ਇਹੋ ਜਿਹੀ ਵਫਾਦਾਰੀ ਕਿ ਇੰਨੇ ਮਾੜੇ ਸਮੇਂ 'ਚ ਵੀ ਬਾਦਲ ਸਾਹਿਬ ਉਸ ਤਕੜੀ ਦੇ ਨਾਲ ਕਿੱਲ ਵਾਂਗੂ ਪੱਕੇ ਖੜੇ ਰਹੇ ਤੇ ਉਸ ਪੱਕੇ ਹੋ ਕੇ ਖੜਨ ਦਾ ਨਤੀਜਾ ਮਿਲਿਆ ਕਿ ਲੋਕਾਂ ਨੇ ਸਤਿਕਾਰਿਆ, ਉਹਨਾਂ ਦੀ ਸੇਵਾ ਨੂੰ ਪਹਿਚਾਨਿਆ ਤੇ ਪੰਜ ਵਾਰੀ ਸੂਬੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਬੜੇ ਨ- ਨਰਮਾਈ ਢੰਗ ਨਾਲ ਗੱਲ ਕਰਦੇ ਸੀ, ਹਰੇਕ ਨੂੰ ਕਾਕਾ ਜੀ ਕਹਿਣਾ, ਵਿਰੋਧੀਆਂ ਨੂੰ ਵੀ ਬੜੇ ਪਿਆਰ ਨਾਲ ਕਹਿੰਦੇ ਡੀਲ ਕਰਦੇ ਸੀ। ਜਿਸ ਤਰ੍ਹਾਂ ਦੀ ਹੋਰ ਰਾਜਨੀਤੀ ਹੈ, ਉਹਦੇ ਬੜੇ ਉਲਟ ਸੀ ਉਹ।
ਬਿਲਕੁਲ, ਹਲੀਮੀ ਇੱਕ ਉਹਨਾਂ ਦੇ ਨਾਲ ਇਹ ਜੁੜੀ ਹੋਈ ਸੀ ਕਿ ਭਾਵੇਂ ਨਿੱਕਾ ਜਿਹਾ ਬੱਚਾ ਪੰਜ ਸਾਲ ਦਾ ਹੋਏ, ਉਹਦੇ ਨਾਲ ਵੀ ਉਸ ਹਲੀਮੀ ਤੇ ਪਿਆਰ ਦੇ ਨਾਲ ਗੱਲ ਕਰਨੀ, ਜਾਂ ਉਹਨਾਂ ਤੋਂ ਵੱਡੇ ਬਜ਼ੁਰਗ ਹੋਣ ਜਾਂ ਕੋਈ ਨੌਜਵਾਨ ਹੋਏ, ਹਰੇਕ ਦੇ ਨਾਲ ਹਲੀਮੀ ਦੇ ਨਾਲ, ਸਤਿਕਾਰ ਦੇ ਨਾਲ, ਪਿਆਰ ਦੇ ਨਾਲ। ਤੇ ਇਹ ਪਿਆਰ ਜਿਹੜਾ ਉਹਨਾਂ ਨੇ ਵੰਡਿਆ, ਅੱਜ ਪੰਜਾਬ ਦੇ ਕੋਨੇ-ਕੋਨੇ ਤੇ ਲੋਕਾਂ ਨੇ ਆ ਕੇ ਦਿਖਾਇਆ ਕਿ ਸਾਡੇ ਤਾਂ ਪ੍ਰਬੰਧ ਵੀ ਛੋਟੇ ਰਹਿ ਗਏ। ਬਾਦਲ ਸਾਹਿਬ ਦੀ ਕਮਾਈ ਹੋਈ ਜਿਹੜਾ ਪਿਆਰ ਤੇ ਸਤਿਕਾਰ ਹੈ, ਇਸ ਪਿਆਰ ਨੂੰ ਅਸੀਂ ਸਾਂਭ ਸਕੀਏ। ਮਾਲਿਕ ਦੇ ਚਰਨਾਂ 'ਚ ਅਰਦਾਸ ਹੈ।